ਫਿਰ ਭੈਣੇ ਮੋਟਰ ਤੇ ਕੀ ਹੋਇਆ?
ਇਹ ਮੋਟਰ ਤੇ ਨਾ ਸਾਡੀ ਭੈਣ ਫਿਰ ਠੋਕਤੀ।
ਤੇਰੇ ਆਸ਼ਕ ਕਿੰਨੇ ਕਾ?
ਇਹ ਮੇਰੇ ਆਸ਼ਕ ਨਾਲ ਹੀ ਸੱਤ ਆਈ।
7।
ਮੈਂ ਨਾ ਯਾਰ ਰੋਡ ਤੇ ਖੜ ਜਾਂਦਾ ਨਿਆਈ ਵਾਲੇ ਖੇਤ ਕੋਲੇ, ਉੱਥੇ ਮੁੰਡੇ ਖੁੰਡੇ ਤੇ ਜਿਹੜੇ ਹੈਗੇ ਆ ਉਹ ਤਾਂ ਅੱਡੋ ਅੱਡ ਫਸਾਈ ਬੈਠੇ ਆ, ਕੁੜੀਆਂ ਨੂੰ ਫਸਾਈ ਬੈਠੇ ਆ।
ਹਾਂ, ਕੀ ਫਸਾਈ ਬੈਠਿਆ?
ਫਿਰ ਖੜਦ ਖੜਦੇ ਜੇ ਬੰਦੇ ਤਾਂ ਪਰ ਸਾਡੇ ਕੰਮ ਹੀ ਆਉਂਦੇ ਆ।
ਅੱਛਾ, ਬੀਜਿਆ ਸੀਗਾ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ। ਘਰਦਿਆਂ ਨੇ ਜੰਮਿਆ ਸੀ ਮੁੰਡਾ, ਮੁੰਡੇ ਤੋਂ ਲੌਂਡਾ ਬਣ ਗਿਆ ਨੀ। ਤਿੰਨ ਪੀਹਾਂ ਵਾਲਾ ਟੈਂਪੂ ਬਣ ਗਿਆ ਨੀ। ਆਜੋ ਖਿੱਚ ਕੇ ਆਜੋ, ਤੁਹਾਨੂੰ ਕਰਾਉਣੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਆ?
ਹਾਂਜੀ ਠੀਕ ਹੈ ਜੀ ਪੱਤਰਕਾਰ ਸਾਹਿਬ।
ਨਹੀਂ ਮੈਂ ਤਾਂ ਠੀਕ ਆ ਜੀ। ਤੇ ਆਹ ਤੁਹਾਡਾ ਕੀ ਹੁਲੀਆ ਬਣਾਇਆ ਤੁਸੀਂ?
ਇਹ ਜੀ ਹੁਲੀਆ ਹੁਣ ਕੀ ਕਰੀਏ, ਮਜਬੂਰੀਆਂ ਬਣ ਜਾਂਦੀਆਂ ਫਿਰ।
ਤੇ ਮਜਬੂਰੀਆਂ ਇਹ ਕਾਹਦੀਆਂ, ਕੰਮ ਕੁੰਮ ਕਰ ਲਿਆ ਕਰੋ ਕੋਈ ਭੈਣ ਮੁੰਡਾ।
ਇਹਦੇ ਨਾਲ ਦਾ ਕੰਮ ਬਹੁਤ ਸੋਹਣਾ ਹੈ ਜਿਹੜਾ ਇਹ ਬਾਹਲਾ ਵਧੀਆ ਚੱਲੀ ਜਾਂਦਾ ਕੰਮ।
ਇਹ ਕਿਹੜਾ ਕੰਮ ਸੋਹਣਾ, ਇਹ ਕਿਹੜਾ ਕੰਮ ਚੱਲੀ ਜਾਂਦਾ? ਚਲਾਇਆ ਕੀ ਹੈ ਗ੍ਰਸਤੋ?
ਇਹ ਤੈਨੂੰ ਇਹ ਤੂੰ ਪੱਤਰਕਾਰ ਤੂੰ ਵੀ ਨਹੀਂ ਪੱਤਰਕਾਰ ਸਾਹਿਬ ਤੁਸੀਂ।
ਉਹ ਤੂੰ ਪਰੇ ਨੂੰ ਹੋ ਕੇ ਖੜ ਮਾੜਾ ਜਿਹਾ। ਮੈਂ ਤੇਰੀ ਇੰਟਰਵਿਊ ਕਰਨ ਆਇਆ, ਮੈਂ ਤੇਰੇ ਕੋਲੇ ਕੋਈ ਉਹੋ ਜਿਹੇ ਕੰਮ ਨਹੀਂ ਆਇਆਗਾ।
ਹਾਂਜੀ
ਤੂੰ ਉਹ ਨਹੀਂ ਆ ਨਹੀਂ ਆਏ ਨਾ ਕਰ, ਮੇਰਾ ਧੱਕਾ ਨਾ ਕਰ, ਮੈਂ ਤੈਨੂੰ ਸਾਰੀਆਂ ਗੱਲਾਂ ਪੁੱਛਣੇ।
ਇਹ ਉਹ ਜੇ ਤੁਸੀਂ ਬਸ ਕਹਿੰਦੇ ਬੰਦੇ
ਇਹ ਤੁਹਾਨੂੰ ਕੀੜਾ ਕਿੱਥੋਂ ਉੱਠਿਆ ਤੇ ਕੀ ਚੱਕਰ ਹੈ?
ਇਹ ਕੀੜਾ ਨਹੀਂ ਬਹੁਤ ਭੈੜਾ ਕੀੜਾ, ਇਹਦੇ ਬਿਨਾਂ ਸਰਦਾ ਹੀ ਨਹੀਂ, ਕੀ ਕਰੀਏ।
ਨਹੀਂ ਸਰਦਾ ਨਹੀਂ ਤੇ ਇਹ ਹੁਲੀਆ ਸਲਵਾਰ ਪਾਈ, ਚੰਗਾ ਭਲਾ ਮੁੰਡਾ ਖੁੰਡਾ, ਆ ਢਿੱਡ ਕਿਵੇਂ ਵਧਾ ਲਿਆ?
ਇਹ ਢਿੱਡ ਨਾਲ ਹੀ ਰਾਤ ਨੇ ਇੱਕ ਬਹੁਤ ਧੱਕਾ ਕਰ ਗਿਆ, ਉਹਦੇ ਨਾਲ ਸੋਜਾ ਜਿਹਾ ਪਿਆ ਪਿਆ ਥੋੜ੍ਹਾ ਜਿਹਾ।
ਇਹ ਸੋਜਾ ਪੈ ਗਿਆ ਉਹਦੇ ਨਾਲ। ਇਹ ਯਾਰ ਇਹੋ ਜਿਹੀ ਗੱਲ, ਉਹੀ ਗੱਲ, ਅਸੀਂ ਨਾ Matta TV channel ਆ ਸਾਡਾ, ਅਸੀਂ ਤਾਂ ਵੈਸੇ ਇੰਟਰਵਿਊ ਕਰਨੇ ਆ ਵੀ ਤੁਸੀਂ।
ਇਹ ਨਾ ਜੀ ਕੀੜਾ ਨਾ ਜੀ, ਮੈਂ ਨਾ ਕਾਲਜ ਦੇ ਵਿੱਚ ਜਦੋਂ ਪੜ੍ਹਦਾ ਸੀ ਨਾ ਜੀ, ਉਦੋਂ ਨਾ ਜੀ ਮੈਨੂੰ 4-5 ਜਣੇ ਬੱਚੇ ਚੱਕ ਕੇ ਲੈ ਗਏ ਸੀਗੇ।
ਹਾਂ ਅੱਛਾ, ਤੇ ਉਹ ਉਦੋਂ ਕੀੜਾ ਉੱਠਿਆ ਹੈ?
ਹਾਂਜੀ ਹਾਂਜੀ, ਉਦੋਂ ਕੀੜਾ ਉੱਠ ਖੜਿਆ, ਫਿਰ ਉਦੋਂ ਬਾਅਦ ਸਰਿਆ ਹੀ ਨਹੀਂ, ਕੀ ਕੀਤਾ ਇਹ।
ਨਹੀਂ ਉਦੋਂ ਫਿਰ ਪਹਿਲੀ ਵਾਰ ਨਹੀਂ, ਜਦੋਂ ਪਹਿਲੀ ਵਾਰ ਕੰਮ ਚੱਲਿਆ, ਸਾਨੂੰ ਸਾਰੀ ਗੱਲਬਾਤ ਦੱਸੋਗੇ ਸਾਡੇ ਚੈਨਲ 'ਤੇ ਵੀ ਪਹਿਲੀ ਵਾਰ ਕੀੜਾ ਤੁਹਾਡੇ ਕਿਵੇਂ ਬਣਿਆ?
ਹਾਂ ਇਹ ਹਾਂਜੀ, ਇਹ ਪਹਿਲੀ ਵਾਰ ਜੀ ਥੋੜ੍ਹਾ ਵੇਖ ਵੇਖ ਕੇ ਮੋਬਾਇਲ ਦੇ ਉੱਤੋਂ ਵੀ ਬਣ ਗਿਆ ਸੀਗਾ।
ਅੱਛਾ, ਮੋਬਾਇਲ ਵੇਖ ਵੇਖ ਕੇ ਵੀ।
ਹਾਂਜੀ ਥੋੜ੍ਹਾ ਜਿਹਾ ਬਣ
ਹਾਂ ਬਈ ਮਿੱਤਰੋ, ਮੋਬਾਇਲ ਘੱਟ ਤੋਂ ਘੱਟ ਆਪਦੇ ਜਵਾਕਾਂ ਨੂੰ ਵਿਖਾਇਆ ਕਰੋ। ਤੁਸੀਂ ਆਪਦੇ ਬੱਚਿਆਂ ਲਈ ਟਾਈਮ ਦਿਆ ਕਰੋ, ਆਪਦੇ ਬੱਚਿਆਂ ਲਈ ਵੀ ਉਹੋ ਜਿਹਾ ਟਾਈਮ ਦਿਆ ਕਰੋ ਵੀ ਉਹ ਕੋਈ ਉਹ ਤੂੰ ਨੇੜੇ ਨਾ ਹੋ, ਮੈਨੂੰ ਗੱਲਬਾਤ ਕਰ ਲੈਣ ਦੇ।
ਇਹ ਵੇ ਪੱਤਰਕਾਰ ਤੂੰ ਵੀ ਤੇ ਪੱਤਰਕਾਰ ਨਹੀਂ ਸਰ, ਪੱਤਰਕਾਰ ਸਰ
ਮੈਂ ਨਹੀਂ, ਤੂੰ ਠੀਕ ਆ, ਪਰ ਮਾੜਾ ਜਿਹਾ ਇੱਥੇ ਇੱਥੇ ਹੋ ਕੇ ਖੜ ਭੈਣ ਬਣ ਕੇ। ਤੂੰ ਮੁੰਡਾ ਕਵਾਂ ਕੇ ਤੈਨੂੰ।
ਨਹੀਂ ਐ ਪੱਤਰਕਾਰ ਸਾਹਿਬ ਨੇ ਤੂੰ ਇਹ ਅੱਜ ਕੋਈ ਆਇਆ ਹੀ ਨਹੀਂ ਆ।
ਉਹ ਨਾ ਯਾਰ, ਇਹ ਧੱਕਾ ਨਾ ਕਰ। ਆਇਆ ਹੀ ਨਹੀਂ ਕੋਈ ਤੇਰੇ ਕੋਲੇ?
ਇਹ ਬਹੁਤ ਕੀ ਕਰਾਂ
ਇੱਕ ਮਿੰਟ ਮੈਨੂੰ ਗੱਲ ਤਾਂ ਕਰ ਲੈਣ ਦੇ ਮਾੜੀ ਜਿਹੀ ਆਪਦੇ ਚੈਨਲ, ਇੱਕ ਮਿੰਟ ਚੈਨਲ ਤੇ ਗੱਲ ਕਰ ਲੈਣ ਦੇ ਮਾੜੀ ਜੀ।
ਨਹੀਂ ਗੱਲ ਹੈ, ਤੂੰ ਕੋਈ ਨਹੀਂ ਇਹ ਗੱਲ ਨਹੀਂ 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 ਮਾਨੇ ਮਾਨੇ ਨਾ ਨਾ ਤੂੰ ਮੰਨ ਵੀ ਜਾਏ ਕਰਨਾ ਨਹੀਂ ਨਹੀਂ ਥੋੜਾ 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 ਨਹੀਂ ਪੱਗ ਬੰਨੀ ਛੱਕ ਬਹੁਤ ਸੋਹਣਾ ਲੱਗਦਾ।
ਉਹ ਮਾੜੀ ਜੀ ਗੱਲ ਕਰ ਲੈਣ ਦੇ, ਮੈਨੂੰ ਧੱਕਾ ਨਾ ਕਰ। ਉਹ ਨਹੀਂ, ਮੈਂ ਇੱਕ ਮਿੰਟ ਮੈਂ ਉਹ ਯਾਰ ਚੈਨਲ ਖਰਾਬ ਹੋਈ ਜਾਂਦਾ, ਖੜ ਜਾ 2 ਮਿੰਟ ਗੱਲ। ਇਹ ਨਹੀਂ ਸੋਹਣਾ ਤਾਂ ਲੱਗਦਾ ਮੈਂ, ਤੂੰ ਉਹੀ ਗੱਲ, 2 ਮਿੰਟ ਖੜ।
ਨਹੀਂ ਨਹੀਂ ਨਹੀਂ, ਮੈਂ ਤੂੰ ਮਾਰੇ ਕੋ ਮਾਨੇ ਮਾਨ ਬੈਡ ਬੈਡ ਕੋਲੇ ਕੋਲੇ ਚੱਲ ਮੈਂ ਨਾ ਬੈਡ ਬੈਡ ਇੱਥੇ ਮੈਂ ਇੱਥੇ।
ਨਹੀਂ ਮੈਨੂੰ ਮਾੜਾ ਬੈੱਡ ਹੈ ਉਹ, ਸ਼ਰਮ ਮੰਨ ਯਾਰ ਤੂੰ, ਭੈਣ ਚੋ ਸ਼ਰਮ ਮੰਨ, ਤੂੰ ਕੁੱਟ ਮਾੜੀ ਮਰਜੀ।
ਯਾਰ ਜਮਾਂ ਸ਼ਰਮ ਲਾਈ ਆ ਯਾਰ।
ਇਹ ਮੈਂ ਭਾਈ ਬਟ ਇੰਨਾ ਪੱਤਰਕਾਰ ਸਾਹਿਬ ਮੰਨ ਜੀ।
ਯਾਰ ਤੂੰ 2 ਮਿੰਟ ਖੜ, ਮੈਨੂੰ ਮਾੜੇ ਦੱਸ ਲੈਣ ਦੇ ਪਲੀਜ਼ ਪਲੀਜ਼। ਹਾਂਜੀ ਮਿੱਤਰੋ, ਆਪਦੇ ਬੱਚਿਆਂ ਨੂੰ ਸੰਭਾਲੋ, ਆਪਦੇ ਬੱਚਿਆਂ ਲਈ ਟਾਈਮ ਦਿਆ ਕਰੋ। ਮਗਰੋਂ ਜਦੋਂ ਇਹੋ ਜਿਹੇ ਲੌਂਡੇ ਬਣ ਜਾਂਦੇ ਆ ਨਾ, ਤੇ ਮਗਰੋਂ ਤੁਸੀਂ ਪਛਤਾਉਣੇ ਆ, ਮਗਰੋਂ ਜਵਾਕਾਂ ਨੂੰ ਘਰੋਂ ਕੱਢਦੇ ਆ। ਆਪਦੇ ਬੱਚਿਆਂ ਲਈ ਸੰਭਾਲੋ, ਬੱਚਿਆਂ ਨੂੰ ਕੋਈ ਖੇਡਣ ਵਾਸਤੇ ਲੈ ਕੇ ਜਾਇਆ ਕਰੋ, ਬੱਚਿਆਂ ਨੂੰ ਘੁਮਾਉਣ ਵਾਸਤੇ ਲੈ ਕੇ ਜਾਇਆ ਕਰੋ। ਬੱਚਿਆਂ ਨੂੰ
ਨਹੀਂ, ਇਹ ਮੈਨੂੰ ਨਾ ਕਾਲਜ ਦੇ ਵਿੱਚ ਵੇਖ ਕੇ ਖੇਡਣ ਵਾਸਤੇ ਲੈ ਕੇ ਗਏ ਸੀਗੇ ਉਹਦੇ।
ਉਹ ਖੇਡਣ ਵਾਸਤੇ ਤਾਂ ਲੈ ਕੇ ਮੁੰਡੇ ਚੱਕ ਕੇ ਲੈ ਗਏ ਤੈਨੂੰ।
ਹਾਂਜੀ ਹਾਂਜੀ, 5-6 ਜਣੇ ਸੀ।
ਆਹ ਵੇਖ ਲਓ, 5-6 ਮੁੰਡੇ ਲੈ ਗਏ ਚੱਕ ਕੇ,
ਹਾਂਜੀ, ਉਹਨਾਂ ਨੇ ਤਸੱਲੀ ਕਰਾ ਦਿੱਤੀ ਜਮਾਂ।
ਤਸੱਲੀ ਕਰਾਤੀ। ਉਦੋਂ ਮਗਰੋਂ ਫਿਰ ਕੰਮ ਤੁਹਾਡਾ ਖਰਾਬ ਹੋ ਗਿਆ।
ਹਾਂਜੀ, ਉਦੋਂ ਬਾਅਦ ਚੱਲ ਪਈ।
ਉਦੋਂ ਮਗਰੋਂ ਮਿੱਤਰੋ ਕੰਮ ਚੱਲ ਪਿਆ। ਇਹ ਕਹਿੰਦਾ ਆ ਸਕੂਲ ਦੇ ਆਪਦੇ ਵਧੀਆ ਸਕੂਲਾਂ 'ਚ ਲਾਓ ਬੱਚੇ।
ਤੂੰ ਐ ਤੂੰ ਪੱਤਰਕਾਰ।
ਨਾ ਯਾਰ ਮੇਰੇ ਨੇੜੇ ਨਾ ਹੋ ਤੂੰ, ਮੈਂ ਤੈਨੂੰ ਹੁਣ ਭੈਣ ਕਵਾਂ ਕਿ ਤੈਨੂੰ ਮੈਂ ਭਰਾ ਕਵਾਂ? ਯਾਰ ਤੂੰ ਯਾਰ ਕੀ ਹੁਲੀਆ ਬਣਾਇਆ ਯਾਰ, ਗੱਲ ਆ ਕੋਈ ਇਹ?
ਨਹੀਂ ਨਹੀਂ, ਪੱਤਰਕਾਰ ਸਾਹਿਬ ਮੰਨ ਜੋ ਨਹੀਂ।
ਮੰਨ ਇੱਕ ਮਿੰਟ, ਮੈਂ ਜਿਹੜੀਆਂ ਗੱਲਾਂ ਪੁੱਛਣਾ ਆ ਉਹ ਤਾਂ ਕਰ ਲਾ ਯਾਰ, ਮੈਂ ਜਿਹੜੀਆਂ ਤੈਨੂੰ ਗੱਲਾਂ ਪੁੱਛਣਾ ਆ ਉਹ ਤਾਂ ਕਰ ਲਾ ਮੇਰੇ ਨਾਲ।
ਹਾਂਜੀ ਹਾਂਜੀ
ਤੁਸੀਂ ਫਿਰ ਇਹ ਪਹਿਲੀ ਵਾਰ ਫਿਰ ਕੀੜਾ ਤੁਹਾਡੇ 5-6 ਬੰਦੇ ਚੱਕ ਕੇ ਲੈ ਗਏ, ਉਹਦੇ ਤੋਂ ਬਣਿਆ ਹੈ?
ਹਾਂਜੀ।
ਤੇ ਹੁਣ ਫਿਰ ਤੁਹਾਡਾ ਹੁਣ ਕੰਮ ਕਿਵੇਂ ਚੱਲ ਰਿਹਾ?
ਇਹ ਕੰਮ ਬਸ ਕਿਤੇ ਨਾ ਕਿਤੇ ਧੁੰਦ ਧੁੰਦ ਪੈਣ ਲੱਗ ਗਈ ਨਾ, ਉਦੋਂ ਸੌਖਾ ਹੋ ਜਾਂਦਾ ਸਾਨੂੰ।
ਅੱਛਾ, ਜਦੋਂ ਧੁੰਦਾਂ ਪੈਣ ਲੱਗ ਜਾਂਦੀਆਂ ਉਦੋਂ ਸੌਖਾ?
ਹਾਂਜੀ, ਹੁਣ ਧੁੰਦਾਂ ਪੈਣ ਲੱਗ ਗਈਆਂ, ਹੁਣ ਸੌਖਾ ਹੋ ਗਿਆ।
ਅੱਛਾ, ਉਦੋਂ ਸੌਖਾ ਹੋ ਜਾਂਦਾ।
ਹਾਂਜੀ।
ਤੇ ਯਾਰ ਆਹ ਯਾਰ ਕੀ ਹੁਲੀਆ ਯਾਰ, ਆਹ ਢਿੱਡ ਜਿਹਾ ਕਿਵੇਂ ਵਧਿਆ?
ਨਹੀਂ ਜੀ, ਇਸ ਢਿੱਡ ਦਾ ਵੀ ਇੱਕ ਰਾਜ ਆ ਜੀ, ਦੱਸ ਨਹੀਂ ਸਕਦੇ।
ਅੱਛਾ ਅੱਛਾ, ਦੱਸ ਨਹੀਂ ਸਕਦਾ, ਚੱਲ ਕੋਈ ਗੱਲ ਨਹੀਂ।
ਹਾਂਜੀ।
ਮਿੱਤਰੋ, ਆਪਦੇ ਬੱਚਿਆਂ ਨੂੰ ਬਚਾ ਕੇ ਰੱਖਿਆ ਕਰੋ, ਬੱਚਿਆਂ ਦੀ ਪਰਵਰਿਸ਼ ਕਰੋ, ਬੱਚਿਆਂ ਨੂੰ ਘੁੰਮਣ ਖੇਡਣ ਲੈ ਕੇ ਜਾਓ, ਫੇਰ ਇਹੋ ਜਿਹੇ ਪਛਤਾਉਣੇ ਆ ਤੁਸੀਂ। ਮਿੱਤਰਾ, ਫਿਰ ਤੇਰਾ ਡੇਲੀ ਦਾ ਸ਼ਡਿਊਲ ਕੀ ਆ?
ਡੇਲੀ ਦਾ ਸ਼ਡਿਊਲ ਤਾਂ ਮੇਰਾ ਇਹੀ ਹੈ ਜੀ, ਮੈਂ ਤਾਂ ਬੰਦੇ ਹੀ ਲੱਭਦਾ
ਨਹੀਂ, ਬੰਦੇ ਫਿਰ ਕਿਵੇਂ ਲੱਭਦਾ?
ਜੀ। ਬੰਦੇ ਜੀ, ਮੈਂ ਨਾ ਯਾਰ ਰੋਡ 'ਤੇ ਖੜ੍ਹ ਜਾਂਦਾ ਨਿਆਈ ਵਾਲੇ ਖੇਤ ਕੋਲੇ, ਉੱਥੇ ਮੁੰਡੇ ਖੁੰਡੇ ਤੇ ਜਿਹੜੇ ਹੈਗੇ ਆ ਉਹ ਤਾਂ ਅੱਡੋ ਅੱਡ ਫਸਾਈ ਬੈਠੇ ਆ, ਕੁੜੀਆਂ ਨੂੰ ਫਸਾਈ ਬੈਠੇ ਆ।
ਹਾਂ, ਕੀ ਫਸਾਈ ਬੈਠਿਆ?
ਫਿਰ ਅੜਦ ਖੜਦੇ ਜੇ ਬੰਦੇ ਤਾਂ ਫਿਰ ਸਾਡੇ ਕੰਮ ਹੀ ਆਉਂਦੇ ਆ।
ਅੱਛਾ ਅੱਛਾ, ਅੱਧ ਖੜ ਜੇ ਬੁੜੇ।
ਹਾਂਜੀ।
ਆਹ ਵੇਖ ਲਓ ਮਿੱਤਰੋ, ਇਹਨਾਂ ਨੂੰ ਹੋਰ ਸਨਮਾਨਿਤ ਕਰ ਲਓ। ਤੁਸੀਂ ਕਾਲਜਾਂ ਦੇ ਵਿੱਚ ਸੱਦ ਸੱਦ ਕੇ ਲੌਂਡਿਆਂ ਨੂੰ ਸਨਮਾਨਿਤ ਕਰਦੇ ਆ, ਤੇ ਕੀ ਕੀ ਦੇਣਾ ਚਾਹੁੰਦੇ ਆ? ਸਿੱਖਿਆ ਕਿਹੜੀ ਦੇਣਾ ਚਾਹੁੰਦੇ ਆ ਜਵਾਕਾਂ ਨੂੰ? ਕੀ ਸਿੱਖਿਆ ਦੇਣਾ ਚਾਹੁੰਦੇ ਆ ਵੀ ਤੁਸੀਂ ਲੌਂਡੇ ਬਣੋ? ਤੁਸੀਂ ਲੌਂਡਿਆਂ ਨੂੰ ਸਨਮਾਨਿਤ ਕਰਦੇ ਆ, ਕਿਤੇ ਕਿਤੇ ਸੱਦਦੇ ਆ ਲੌਂਡੇ ਨੂੰ, ਕਿਤੇ ਕਿਤੇ ਸੱਦਦੇ ਆ। ਤੁਹਾਨੂੰ ਪਤਾ ਵੀ ਕਿਹੜੇ ਲੌਂਡੇ ਨੂੰ ਸੱਦਿਆ, ਤੇ ਸਮਝ ਗਏ ਨਾ? ਤੇ ਇਹ ਸਿੱਖਿਆ ਵੇਖ ਲਓ ਕਿੱਧਰ ਨੂੰ ਜਾਂਦੀ ਹੈ ਤੇ ਕੀ ਬਣਦੇ ਆ। ਫੇਰ ਮਿੱਤਰਾ ਫਿਰ ਤੇਰਾ ਸਰਦਾ ਕਿਵੇਂ ਆ? ਫਿਰ ਕੀ ਨਹੀਂ ਤੂੰ ਘਰੇ, ਘਰ ਤੇਰਾ ਕਿੱਥੇ ਆ? ਕਮਰਾ ਕਿਵੇਂ ਬਣਾਇਆ ਤੂੰ?
ਇਹ ਤਾਂ ਕਮਰਾ ਜੀ ਫਿਰ ਐਵੇਂ ਬਣਾਇਆ ਸੀਗਾ ਤੇਲ ਪੱਲੀ ਨੇ।
ਅੱਛਾ, ਤੇਲ ਪੱਲੀ ਇਹਦੇ ਨਾਲ ਹੀ ਬਣਾਇਆ ਹੈ।
ਹਾਂਜੀ ਹਾਂਜੀ, ਇਸੇ ਨੇ ਬਣ ਜਾਣਾ।
ਆਹ ਵੇਖ ਲਓ ਮਿੱਤਰੋ। ਤੇ ਤੂੰ ਆ ਤੇਰੇ ਘਰ ਦੇ ਫਿਰ ਤੈਨੂੰ ਘਰੇ ਨਹੀਂ ਵੜਨ ਦਿੰਦੇ?
ਨਹੀਂ ਜੀ, ਘਰੇ ਨਹੀਂ ਵੜਨ ਦਿੰਦੇ, ਉਹ ਕਹਿੰਦੇ ਇਹ ਕੰਮ ਨਹੀਂ ਕਰਨਾ। ਹੁਣ ਮੇਰਾ ਸਰਦਾ ਹੀ ਨਹੀਂ, ਜਦੋਂ ਬਚਪਨ 'ਚ ਹੀ ਮੈਨੂੰ ਕਾਲਜ 'ਚ ਚੱਕ ਕੇ ਲੈ ਗਏ ਸੀਗੇ ਵੀਰੇ।
ਅੱਛਾ, ਸਰਦਾ ਨਹੀਂ ਹੁਣ ਤੇਰਾ ਹੈ?
ਹਾਂਜੀ, ਨਹੀਂ ਸਰਦਾ ਜੀ।
ਇਹੀ ਕੰਮ ਚਲਾਉਣਾ ਤੂੰ ਹੈਂ?
ਹਾਂਜੀ, ਹੁਣ ਤਾਂ ਇਹੀ ਚੱਲੂਗਾ ਜੀ, ਤੇਲ ਪੱਲੀ ਦਾ ਸੌਖਾ ਨਾਲੇ।
ਅੱਛਾ, ਸੌਖਾ ਇਹ।
ਹਾਂਜੀ।
ਉਹ ਮਿੱਤਰੋ ਵੇਖ ਲਓ ਕਿੱਧਰ ਨੂੰ ਪੰਜਾਬ ਤੁਰਿਆ ਜਾਂਦਾ, ਕਿੱਧਰ ਨੂੰ ਸਿੱਖਿਆ ਤੁਰੀ ਜਾਂਦੀ ਹੈ ਯਾਰ, ਕੀ ਹੋਈ ਜਾਂਦਾ ਯਾਰ। ਦਿਮਾਗ ਨਾਲ ਸਮਝੋ, ਇਹੋ ਜਿਹੇ ਲੌਂਡਿਆਂ ਨੂੰ ਜਿਹੜਾ ਤੁਸੀਂ ਸਨਮਾਨਿਤ ਕਰਦੇ ਨਾ ਕਰੋ। ਮਿੱਤਰਾ ਫਿਰ ਤੇਰੇ ਆਸ਼ਿਕ ਕਿੰਨੇ ਕੁ ਹੈ?
ਵੀ ਮੇਰੇ ਆਸ਼ਿਕ ਨਾ 7 ਆ ਜੀ।
7 ਭੈਣ ਨੇ, 7 ਆਸ਼ਿਕ ਇਹਦੇ, 7 ਆਸ਼ਿਕ ਕਿਵੇਂ?
ਵੀ 7 ਆਸ਼ਿਕ ਆ ਨਾ ਜੀ।
ਨਹੀਂ ਇੰਨੇ ਆਸ਼ਿਕ ਭਰਾਵਾ ਨਹੀਂ, ਨਹੀਂ ਸਰਦਾ ਨਹੀਂ ਸੱਤਾਂ ਬਿਨਾਂ।
ਨਹੀਂ ਫਿਰ ਜੀ ਸਰਦਾ ਨਹੀਂ ਹੈ। ਹਾਂਜੀ, ਨਹੀਂ ਸਰਦੇ।
ਨਹੀਂ ਤੇ 7 ਫਿਰ ਸੱਤੇ ਹੀ ਤੇਰੇ ਕੰਮ ਆਉਂਦੇ ਆ।
ਹਾਂਜੀ ਹਾਂਜੀ, ਸੱਤੇ ਹੀ ਇੱਕ ਧੋਖਾ ਦੇ ਗਿਆ ਸੀਗਾ ਜੀ, ਉਹ ਆਇਆ ਸੀਗਾ ਜੀ ਇੱਥੇ, ਉਹ ਫੋਨ 'ਤੇ ਗੱਲ ਕਰਦੇ, ਮੈਂ ਫੋਨ 'ਤੇ ਫੜ ਲਿਆ ਸੀਗਾ ਜੀ।
ਨਹੀਂ ਧੋਖਾ। ਅੱਛਾ,
ਉਹ ਹੋਰ ਕਿਸੇ ਨਾਲ ਗੱਲ ਕਰੀ ਜਾਂਦਾ ਸੀਗਾ।
ਨਹੀਂ ਨਹੀਂ, ਪਹਿਲਾਂ ਵਾਲਾ ਆਸ਼ਿਕ ਧੋਖਾ ਦੇਗਾ ਤੈਨੂੰ?
ਹਾਂਜੀ, ਪਹਿਲਾਂ ਵਾਲਾ ਸ਼ੁਰੂ ਵਾਲਾ ਜਿਹੜਾ ਸੀਗਾ ਉਹ ਆਸ਼ਿਕ ਧੋਖਾ ਦੇ ਗਿਆ ਸੀ। ਦੂਜੇ ਉਦੋਂ ਬਾਅਦ ਮੈਂ 6 ਆਸ਼ਿਕ ਹੋਰ ਬਣਾਏ।
ਅੱਛਾ, ਉਦੋਂ ਮਗਰੋਂ 6 ਆਸ਼ਿਕ, 7 ਬਣਾਏ ਕਿ 6?
6 ਬਣਾਏ ਜੀ, ਇੱਕ ਤਾਂ ਧੋਖਾ ਹੀ ਦੇ ਗਿਆ ਸੀ।
ਤੇ ਯਾਰ ਤੂੰ ਛੇਆਂ ਨੂੰ ਧੋਖਾ ਦੇਈ ਜਾਨੀ ਹੈ।
ਨਹੀਂ ਜੀ, ਥੋਇਆਂ ਨੂੰ ਕਿਹੜਾ ਧੋਖਾ ਦੇ ਜਾਂਦੇ, ਛੇਆਂ ਨੇ ਸਾਰਿਆਂ ਨਾਲ ਹੀ ਵਾਰ ਵਾਰੀ ਫਿਰ ਤੁਹਾਨੂੰ।
6 ਆਸ਼ਿਕ।
ਹਾਂਜੀ।
ਉਹ ਮਿੱਤਰੋ ਵੇਖ ਲਓ, 5 ਦਰਿਆਵਾਂ ਦੀ ਧਰਤੀ, ਪੰਜਾਂ ਦਰਿਆਵਾਂ ਦੀ ਧਰਤੀ ਬੋਲਦੇ ਸੀ ਪੰਜਾਬ ਨੂੰ, ਤੇ ਛੇਵਾਂ ਦਰਿਆ ਵਗਦਾ ਸੀਗਾ ਨਸ਼ਿਆਂ ਦਾ, ਤੇ ਸੱਤਵਾਂ ਦਰਿਆ ਇਹਨਾਂ ਨੇ ਵਗਾਤਾ। ਸੱਤਵਾਂ ਦਰਿਆ ਰੀਲਾਂ ਪਾ ਪਾ ਕੇ ਕੁਛ ਇਹਨਾਂ ਨੂੰ ਪ੍ਰਮੋਟ ਕਰ ਕਰਕੇ ਲੋਕਾਂ ਨੇ ਸੱਤਵਾਂ ਦਰਿਆ ਵੀ ਇਹਨਾਂ ਦਾ ਵਗਾਤਾ। ਇਹ ਬਹੁਤ ਵਾਧੂ ਹੋਏ ਪਏ ਆ। ਬਚ ਜੋ, ਬਚਾ ਲਓ ਪੰਜਾਬ ਨੂੰ, ਬਚਾ ਲਓ। ਤੇ ਇਹ ਯਾਰ ਤੂੰ ਫਿਰ ਯਾਰ ਐਂ ਜੇ ਕਾਹਤੋਂ ਕਰਦਾ ਤੂੰ, ਐਂ ਹਿੱਲੀ ਜੇ ਕਾਹਤੋਂ ਜਾਂਦਾ?
ਨਹੀਂ ਜੀ, ਸਰਦਾ ਨਹੀਂ ਹੈ।
ਨਹੀਂ ਸਰਦਾ ਨਹੀਂ ਤੂੰ ਹਿੱਲੀ ਜੇ ਮੇਰੇ ਨੂੰ ਕਾਹਤੋਂ ਆਈ ਜਾਂਦਾ? ਮਾੜਾ ਜਿਹਾ ਪਰੇ ਨੂੰ ਹੋ ਕੇ ਖੜ ਜਾ ਭੈਣ ਬਣ ਕੇ, ਐਂ ਕਿਉਂ ਕਰਦੀ ਐ?
ਨਹੀਂ ਜੀ।
ਮੈਨੂੰ ਇਹ ਇੱਕ ਗੱਲ ਹੋਰ ਦੱਸ ਵੀ ਤੇਰੇ ਨਾਲ ਵੀ ਤੂੰ ਹੁਣ ਜਦੋਂ ਰਾਤ ਨੂੰ ਫਿਰ ਤੂੰ ਇੱਥੇ ਇਕੱਲੇ ਹੁੰਦੀ ਹੈ?
ਹਾਂਜੀ। ਨਹੀਂ ਜੀ, ਇਕੱਲੇ ਨਹੀਂ ਹੁੰਦੇ ਜੀ, ਛੇਆਂ ਦੇ ਵਿੱਚੋਂ ਇੱਕ ਦੋ ਆ ਹੀ ਜਾਂਦੇ।
ਹਾਂ। ਅੱਛਾ, ਇੱਕ ਦੋ ਆ ਹੀ ਜਾਂਦੇ ਆ ਰਾਤ ਨੂੰ।
ਹਾਂਜੀ, ਨਹੀਂ ਤਾਂ ਬਾਹਲੀ ਗੱਲ ਫੋਨ ਲਾ ਕੇ ਸੱਦ ਲਈਦੇ।
ਅੱਛਾ, ਫੋਨ ਲਾ ਕੇ ਸਕਦੇ।
ਹਾਂ, ਛੇਤੀ ਸੱਦਣੇ ਹੀ ਪੈਂਦੇ ਨੇ, ਕੀ ਕੀਤਾ ਜਾਵੇ।
ਠੀਕ ਹੈ। ਰੋਟੀ ਪਾਣੀ ਫਿਰ ਤੂੰ ਆਪ ਬਣਾਉਣਾ ਇੱਥੇ?
ਨਹੀਂ ਜੀ, ਰੋਟੀ ਪਾਣੀ ਬਿਨਾਂ ਤਾਂ ਸਰ ਜਾਂਦਾ।
ਆ ਤੂੰ ਫਿਰ ਹਿੱਲ।
ਉਹ ਕੀੜਾ ਨਾ ਜਿਹੜਾ ਜੀ, ਫਿਰ ਉਹਦੇ ਬਿਨਾਂ ਤਾਂ ਜੀ ਸਰਦਾ ਹੀ ਨਹੀਂ।
ਅੱਛਾ, ਉਹ ਕੀੜੇ ਬਿਨਾਂ ਨਹੀਂ ਸਰਦਾ, ਰੋਟੀ ਪਾਣੀ ਬਿਨਾਂ ਸਰ ਜਾਂਦਾ।
ਹਾਂਜੀ, ਨਹੀਂ ਸਰਦਾ।
ਤੇ ਤੂੰ ਯਾਰ ਹਿੱਲੀ ਜੇ ਕਾਹਤੋਂ ਜਾਂਦਾ ਇੰਨਾ?
ਹਾਂਜੀ, ਰੋਟੀ ਪਾਣੀ ਬਿਨਾਂ ਸਰ ਜਾਂਦਾ। ਨਹੀਂ, ਉਹ ਮਾੜਾ ਜਿਹਾ ਨਾ ਜੀ ਜਿਹਾ ਕਰੀ ਜਾਂਦਾ।
ਜੀ ਜੀ ਕਰ ਕੀ ਕਾਹਨੂੰ ਜੀ ਕਰੀ ਜਾਂਦਾ, ਕਿਹੜੀ ਗੱਲ?
ਹਾਂ ਜੀ, ਕਰੇ ਮਾੜਾ ਜਿਹਾ। ਹਾਂ ਜੀ, ਤੁਸੀਂ ਮੇਰੇ ਨਾਲ ਗੱਲਾਂ ਕਰੀ ਜਾਂਦੇ, ਸਾਰਾ ਕੁਝ ਤਾਂ ਸਮਝ ਹੀ ਬੈਠੇ ਵੀ ਕਾਹਨੂੰ ਜੀ ਕਰਦਾ ਰੋਟੀ ਪਾਣੀ ਬਿਨਾਂ, ਤੁਹਾਨੂੰ ਦੱਸ ਹੀ ਦਿੱਤਾ।
ਠੀਕ ਹੈ, ਮਾੜਾ ਜਿਹਾ ਪਰੇ ਨੂੰ ਹੋ ਕੇ ਖੜ ਭੈਣ ਬਣ ਕੇ।
ਹਾਂਜੀ। ਨਹੀਂ ਨਹੀਂ, ਮਾੜਾ ਜਿਹਾ ਕਰਦਾ ਜੀ, ਮਾੜਾ ਜਿਹਾ।
ਨਹੀਂ ਤੇ ਜਿਹੜੇ ਤੇਰੇ ਵਾਲੀ ਕੈਟਾਗਰੀ ਦੇ ਬੰਦੇ ਆ, ਜਿਹੜੇ ਲੋਕ ਆ, ਉਹ ਕਿੰਨੇ ਕੁ ਤੇਰੇ ਨਾਲ ਜੁੜੇ ਹੋਏ ਆ?
ਹਾਂਜੀ। ਇਹ ਮੇਰੇ ਨਾਲ ਨਹੀਂ 10 ਕੁ ਜੁੜੇ ਹੋਏ ਆ ਜੀ।
10 ਲੋਕ ਜੁੜੇ ਆ।
ਹਾਂਜੀ ਹਾਂਜੀ, 10 ਕੁ ਲੋਕ ਜੁੜੇ।
ਨਹੀਂ ਤੇ ਤੁਹਾਡੀ ਜਿਹੜੀ ਤੁਹਾਡੀਆਂ ਐਡੀਆਂ ਚੱਲਦੀਆਂ, ਕੋਈ ਫੇਸਬੁੱਕ ਆਈਡੀ ਚੱਲਦੀ ਹੈ?
ਹਾਂਜੀ, ਇੱਕ ਚੱਲਦੀ
ਹਾਂ, ਉਹਦੇ ਤੇ ਕਿੰਨੇ ਕੁ ਲੋਕ ਜੁੜੇ ਆ?
ਵੀ ਉਹਦੇ 'ਤੇ ਹੈਗੇ 80-90।
ਅੱਛਾ, 80 90 ਕੀ ਹੈ?
ਹਾਂਜੀ ਹਾਂਜੀ, 80 90 ਵੀ।
80 90 ਹੈ।
ਹਾਂਜੀ, ਹੌਲੀ ਹੌਲੀ ਬਹੁਤ ਵੱਧ ਜਾਣਗੇ ਜੀ।
ਨਹੀਂ, ਤੁਸੀਂ ਫੇਸਬੁੱਕ 'ਤੇ ਵੀ ਬਹੁਤ ਲੋਕਾਂ ਨੂੰ ਉਹ ਕਰਦੇ ਆ।
ਹਾਂਜੀ
ਮੈਨੂੰ ਵੀ ਕਈ ਵਾਰੀ ਬਹੁਤ ਮੈਸੇਜ ਆਉਂਦੇ ਆ ਵੀ ਐਂ ਨਹੀਂ ਤਾਂ ਐਂ ਐਂ ਵੀ ਗੱਲ ਕਰੋ ਸਾਡੇ ਨਾਲ, ਪਰ ਅਸੀਂ ਉਹਨੂੰ ਉਹ ਕਰ ਦਿੰਦੇ ਹਾਂ, ਬਲੋਕ 'ਚ ਪਾ ਦਿੰਦੇ ਹਾਂ ਜਦੋਂ ਇਹੋ ਜਿਹਾ ਬੰਦਾ ਆਉਂਦਾ ਕੋਈ।
ਹਾਂਜੀ।
ਅਤੇ ਪਰ ਤੁਸੀਂ ਯਾਰ ਇੰਨਾ ਲੋਕਾਂ ਨੂੰ ਤੰਗ ਬਹੁਤ ਕਰਦੇ ਆ ਫੇਸਬੁੱਕ 'ਤੇ।
ਉਹ ਨਹੀਂ ਜੀ, ਤੰਗ ਨਹੀਂ ਕਰਦੇ, ਅਸੀਂ ਤਾਂ ਨਾਲ ਆਪਦੇ ਜੋੜਨ ਨੂੰ ਵੇਖਦੇ ਹਾਂ ਕੋਈ ਮਿੱਤਰ ਯਾਰ ਬੇਲੀ ਜੁੜ ਜੀ, ਫਿਰ ਇਹਨਾਂ ਸਰਦਾ ਨਹੀਂ ਨਾ ਸਾਨੂੰ।
ਅੱਛਾ, ਫੇਸਬੁੱਕ 'ਤੇ ਤਾਂ ਬਹੁਤ ਜ਼ਿਆਦਾ ਮੈਸੇਜ ਕਰਦੇ ਤੁਸੀਂ।
ਹਾਂਜੀ, ਉਹ ਤਾਂ ਫਿਰ ਕਰਨੀ ਪੈਂਦੇ ਨੇ ਜਦੋਂ ਹੁਣ ਲੈਣੀ ਸਾਡੀ ਜਿਹੜੀ ਕੀੜੇ ਵਾਲੀ ਹੈ।
ਅੱਛਾ, ਕੀੜੇ ਵਾਲੀ ਹੈ।
ਹਾਂਜੀ।
ਨਹੀਂ ਤੇ ਕੀੜਾ ਫਿਰ ਕਿਸੇ ਨੇ ਮਾਰਿਆ ਤੇਰਾ?
ਨਹੀਂ, ਉਹ ਆ ਜਾਂਦੇ ਕੀੜਾ ਬਸ 20-25 ਮਿੰਟ।
ਨਹੀਂ, ਕੋਈ ਫੇਵਰਟ ਬੰਦਾ ਤੇਰਾ, ਕੋਈ ਫੇਵਰਟ, ਕੋਈ ਵਧੀਆ ਬੰਦਾ ਜਿਹਨੇ ਤੇਰਾ ਕੋਈ ਕੀੜਾ ਵਧੀਆ ਮਾਰਿਆ ਹੋਵੇ, ਕੋਈ ਹੈਗਾ ਕੋਈ?
ਹਾਂਜੀ, ਹੈਗਾ ਜੀ।
ਜ਼ਿੰਦਗੀ ਕਿਵੇਂ ਗੁਜ਼ਰ ਰਹੀ ਹੈ?
ਮੈਂ ਤਾਂ ਬਾਹਲੀ ਵਧੀਆ ਜ਼ਿੰਦਗੀ ਗੁਜ਼ਰ ਰਹੀ ਹੈ ਜੀ।
ਉਹ ਕਿਵੇਂ?
ਉਹ ਐਂ ਨਹੀਂ, ਜਦੋਂ ਅਸੀਂ ਬਾਜ਼ਾਰ ਜਾਂਦੇ ਹਾਂ ਨਾ ਵੀ ਉਦੋਂ ਫਿਰ ਐਂ ਠੁਮਕ ਠੁਮਕ ਕਰਕੇ ਤੁਰਦੇ ਹਾਂ, ਅਤੇ ਉਹ ਇੱਕ ਮੁੰਡੇ ਨੇ ਹੀ ਮੇਰੇ ਇੱਥੇ ਐਂ ਕਰਕੇ ਚੁੰਡੀ ਵੱਢੀ, ਮੈਂ ਉਹਦੇ ਜ਼ੋਰ ਨਾਲ ਥੱਪੜ ਮਾਰਿਆ।
ਹਾਂ ਹਾਂ। ਅੱਛਾ, ਥੱਪੜ ਮਾਰਿਆ ਉਹਦੇ। ਕਿਉਂ, ਥੱਪੜ ਕਾਹਤੋਂ ਮਾਰਿਆ ਉਹਦੇ?
ਹਾਂਜੀ, ਥੱਪੜ ਤਾਂ ਮਾਰਤਾ ਜੀ। ਇੱਕ ਦਿਨ ਫਿਰ ਹਨੇਰੇ ਦੇ ਵਿੱਚ ਮੈਨੂੰ ਚੱਕ ਕੇ ਲੈ ਗਿਆ।
ਅੱਛਾ, ਚੱਕ ਕੇ ਲੈ ਗਿਆ।
ਹਾਂਜੀ, ਚੱਕ ਕੇ ਹੀ ਆਪਦੀ ਮੋਟਰ 'ਤੇ ਲੈ ਗਿਆ ਸੀ।
ਕਿੱਥੇ ਲੈ ਗਿਆ ਚੱਕ ਕੇ? ਅੱਛਾ, ਮੋਟਰ 'ਤੇ ਲੈ ਗਿਆ। ਉਹੀ ਮੁੰਡਾ?
ਹਾਂਜੀ, ਉਹੀ ਸੀ ਜੀ।
ਅੱਛਾ, ਉਹੀ ਸੀਗਾ।
ਉਹ ਤੋਂ ਬਾਅਦ ਜੀ ਉਹ ਤਾਂ ਇੱਕ ਤਾਂ ਸੀਗਾ, ਉਹ ਤੋਂ ਬਾਅਦ ਫੋਨ ਲਾ ਕੇ ਚਾਰ ਉਹਨੇ ਹੋਰ ਸੱਦ ਲਏ।
ਚਾਰ ਹੋਰ ਸੱਦ ਲਏ।
ਹਾਂਜੀ।
ਨਹੀਂ ਤੇ ਫੇਰ ਉੱਥੇ ਤੇਰੇ ਨਾਲ ਕੀ ਹੋਇਆ?
ਵੀ ਦੱਸੋ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਜੀ।
ਫੇਰ ਭੈਣੇ ਮੋਟਰ 'ਤੇ ਕੀ ਹੋਇਆ?
ਵੀ ਮੋਟਰ 'ਤੇ ਨਾ ਜੀ ਸਾਡੀ ਭੈਣ ਫਿਰ ਠੋਕਤੀ।
ਅੱਛਾ ਅੱਛਾ, ਫੇਰ ਉਦੋਂ ਮਗਰੋਂ?
ਉਦੋਂ ਮਗਰੋਂ ਕਿ ਮੈਨੂੰ ਇੱਕ ਕੁਲਫੀ ਫੜਾਤੀ, ਕਹਿੰਦੇ ਚੂਪੀ ਚੱਲ ਇਹਨੂੰ।
ਉਹ ਵੇਖ ਲਓ ਓਏ ਮਿੱਤਰੋ, ਓ ਹੋ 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 ਹੋ, ਆਹ ਵੇਖ ਲਓ ਮਿੱਤਰੋ, ਤੁਸੀਂ ਨਾ ਜਿਹੜੇ ਤੁਸੀਂ ਪ੍ਰਮੋਟ ਕਰਦੇ ਇਹਨਾਂ ਨੂੰ, ਤੁਸੀਂ ਪ੍ਰਮੋਟ ਕਰਦੇ ਇਹਨਾਂ ਨੂੰ ਤੇ ਤੁਸੀਂ ਜ਼ਿੰਮੇਵਾਰ ਆ ਇਹਨਾਂ ਗੱਲਾਂ ਦੇ। ਤੇ ਜਿਹੜੇ ਇਹੋ ਜਿਹੇ ਲੌਂਡੇ ਬਣਦੇ ਆ, ਇਹਨਾਂ ਲੌਂਡਿਆਂ ਦੇ ਜ਼ਿੰਮੇਵਾਰ ਮਿੱਤਰੋ ਤੁਸੀਂ ਆ। ਯਾਰ ਤੂੰ ਮਾੜਾ ਮੋਟਾ ਕੋਈ ਕੰਮਕਾਰ ਕਰ ਲਾ, ਚੰਗਾ ਭਲਾ ਮੁੰਡਾ ਖੁੰਡਾ ਹੈ ਤੂੰ, ਕੰਮਕਾਰ ਕਰ ਲਾ, ਤੇਰੀ ਸਿਹਤ ਵੀ ਚੰਗੀ ਆ।
ਨਹੀਂ, ਮੈਂ ਨਹੀਂ ਸਰ, ਇੱਕ ਵਾਰ ਕੰਮ 'ਤੇ ਗਿਆ ਹੀ ਸੀਗੀ।
ਅੱਛਾ, ਕੰਮ 'ਤੇ ਗਈ ਸੀ।
ਹਾਂਜੀ ਹਾਂਜੀ।
ਤੇ ਕੰਮ 'ਤੇ ਫਿਰ ਤੂੰ ਜਾਂਦੇ?
ਉੱਥੇ ਸਾਨੂੰ ਸਾਰੇ ਲੌਂਡਾ ਲੌਂਡਾ ਕਹੀ ਜਾਂਦੇ, ਟੈਂਪੂ ਲੌਂਡਾ।
ਅੱਛਾ, ਇਹ ਬਈ ਵੇਖ ਲਓ ਮਿੱਤਰੋ, ਇਹਨਾਂ ਨੂੰ ਤੁਸੀਂ ਪ੍ਰਮੋਟ ਕਰਦੇ ਆ ਲੌਂਡਾ। ਯਾਰ ਤੂੰ ਯਾਰ ਬਈ ਫਿਰ ਤੁਹਾਡਾ ਕਿਵੇਂ ਗੁਜ਼ਾਰਾ ਕਿਵੇਂ ਹੁੰਦਾ?
ਗੁਜ਼ਾਰਾ ਵੀਰੇ ਫਿਰ ਨਿੱਤ ਚਾਰ ਪੰਜ ਬੰਦੇ ਤਾਂ ਲੱਭਣੇ ਹੀ ਪੈਂਦੇ ਆ।
ਬੰਦੇ ਹੀ ਲੱਭੀ ਜਾਂਦੇ ਆ।
ਹਾਂਜੀ ਹਾਂਜੀ, ਦੇ ਕੇ ਜਾਂਦੇ ਜੀ।
ਨਹੀਂ ਤੁਹਾਨੂੰ ਕੁਛ ਦੇ ਵੀ ਜਾਂਦੇ ਆ ਉਹ? ਅੱਛਾ, ਪੈਸੇ ਵੀ ਦੇ ਕੇ ਜਾਂਦੇ ਆ।
ਹਾਂਜੀ।
ਲੋਕਾਂ ਨੂੰ ਕੀ ਕਹਿਣਾ ਚਾਹੇਗਾ?
ਇਹ ਲੋਕਾਂ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਨਾ ਜੇ ਕਿਸੇ ਪਾਸੇ ਆਸੇ ਲੰਘੀ ਤਾਂ ਲੌਂਡਾ ਲੌਂਡਾ ਕਹਿੰਦੇ ਆ, ਵੀ ਸਾਨੂੰ ਇੰਨਾ ਤੰਗ ਨਾ ਕਰਿਆ ਕਰੋ।
ਕਿਉਂ, ਕਾਹਤੋਂ ਕਹਿੰਦੇ ਆ?
ਇਹ ਹੁਣ ਕੀੜਾ ਨਾ ਹੀ, ਹੁਣ ਇਹਦਾ ਕੀ ਕੀਤਾ ਜਾਵੇ।
ਅੱਛਾ, ਤੁਹਾਡੀ ਮਜਬੂਰੀ ਆ।
ਸਾਡੀ ਨਾ ਹੀ ਮਜਬੂਰੀ ਬਣ ਗਈ ਹੁਣ।
ਹਾਂਜੀ ਮਿੱਤਰੋ, ਹਾਂ
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਨਾ ਤੰਗ ਨਾ ਕਰਿਆ ਕਰੋ। ਇਹ ਤਾਂ ਫੇਸਬੁੱਕ ਦੇ ਉੱਤੇ ਵੀ ਲੌਂਡਾ ਲੌਂਡਾ ਬਹੁਤ ਕੁਛ ਲਿਖ ਲਿਖ ਕੇ ਭੇਜਦੇ ਆ।
ਠੀਕ ਹੈ। ਹਾਂਜੀ ਮਿੱਤਰੋ, ਇਹਨਾਂ ਦੀ ਆ ਮਜਬੂਰੀ ਤੇ ਤੁਸੀਂ ਨਾ ਇਹ ਇਹ ਤੁਸੀਂ ਪ੍ਰਮੋਟ ਬਹੁਤ ਜ਼ਿਆਦਾ ਕਰਦੇ ਆ ਇਹਨਾਂ ਲੋਕਾਂ ਨੂੰ, ਇਹਨਾਂ ਨੂੰ ਪ੍ਰੋਗਰਾਮਾਂ ਦੇ ਵਿੱਚ ਸੱਦਦੇ ਆ, ਇਹਨਾਂ ਨੂੰ ਕਮੈਂਟ ਕਰਦੇ ਆ, ਇਹਨਾਂ ਦੀਆਂ ਰੀਲਾਂ ਮਿਲੀਅਨ 'ਚ ਪਹੁੰਚਾਉਂਦੇ ਆ ਤੇ ਇਹਨਾਂ ਦੇ ਫੋਲੋਵਰ ਮਿਲੀਅਨ ਮਿਲੀਅਨ 'ਚ। ਤੇ ਵੀਰੇ, ਸਾਡਾ ਇਹ ਮੈਸੇਜ ਹੈ ਇੱਕ Matta TV ਦਾ, ਇਹ ਨਾ ਜੋ ਵਿਖਾਇਆ ਜਾ ਰਿਹਾ ਅਸੀਂ ਵਿਖਾਇਆ, ਇਹ ਅੱਜ ਰਿਐਲਿਟੀ ਹੈ ਤੇ ਇਹ ਚੱਲ ਰਿਹਾ। ਇਹਨੂੰ ਤੁਸੀਂ ਪ੍ਰਮੋਟ ਕਰਦੇ ਆ। ਸਾਡਾ ਭਾਈਚਾਰਾ ਜਿਹੜਾ ਪੱਤਰਕਾਰ ਵੀਰ ਹੈ, ਉਹ ਬਹਾ ਬਹਾ ਕੇ ਪੌਡਕਾਸਟ ਕਰਦਾ ਇਹਨਾਂ ਦੇ ਤੇ ਇਹਨਾਂ ਨੂੰ ਪ੍ਰਮੋਟ ਕਰਦਾ। ਤੇ ਕਹਿੰਦੇ ਹੁੰਦੇ ਸੀ ਵੀ ਪੰਜ ਦਰਿਆਵਾਂ ਦੀ ਧਰਤੀ ਆ ਪੰਜਾਬ, ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਤੇ ਸੱਤਵਾਂ ਦਰਿਆ ਤੁਸੀਂ ਇਹਨਾਂ ਦਾ ਵਗਾਤਾ, ਇਹ ਵਗਾਇਆ ਤੁਸੀਂ ਹੈ। ਇਹ ਸਾਡੇ ਵੱਲੋਂ Matta TV ਵੱਲੋਂ ਮੈਸੇਜ ਹੈ ਇੱਕ ਦਿੱਤਾ ਹੋਇਆ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਜੇ ਮੈਸੇਜ ਵਧੀਆ ਲੱਗਿਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸੋ ਸਾਨੂੰ ਵੀ ਇਹ ਸਹੀ ਮੈਸੇਜ ਹੈ ਸਾਡਾ ਕਿ ਗਲਤ ਹੈ।